ਇਹ ਸੂਟ ਦਾ ਕੀ ਰੇਟ?
ਹਾਂ, ਇਹ ਸੂਟ ਪੰਦਰਾਂ ਸੌ। ਹਾਂ, ਸਾਟ ਸੂਟ ਬਣਾ ਕੇ ਨਾ ਤੇ ਕਢਾਈ ਲਾ ਕੇ ਹਨਾ, ਉਦੋਂ ਆਉਣ ਜਾਣ ਵਾਲਾ ਵਧੀਆ ਬਣ ਸਕਦਾ ਹੈ।
ਆਹੋ।
ਇਹ ਢਾਈ ਸੌ ਦਾ ਦੁਪੱਟਾ ਹੈ। ਹਾਂਜੀ।
ਸਿਰਜਣਾ ਅਤੇ ਸੰਵਾਦ ਸਾਹਿਤ ਰਜਿਸਟਰ ਮੋਗਾ, ਇਹਨਾਂ ਨੇ ਇੱਕ ਪ੍ਰੋਗਰਾਮ ਕਰਵਾਇਆ ਸੀ ਜਿਸ ਦਾ ਨਾਮ ਸੀ ਚਾਰ ਸਾਹਿਬਜ਼ਾਦੇ, ਅਤੇ ਉੱਥੇ ਮੈਂ ਵੀ।
ਸਰ, ਲੇਡੀਜ਼ ਆ ਵੀ ਸਮਾਨ ਮੰਗਦੀਆਂ ਸੀ, ਫਿਰ ਅਸੀਂ ਆ ਵੀ ਸਮਾਨ ਪਾਇਆ ਜੀ। ਕੁਛ ਇੱਧਰ ਪੈਕਿੰਗ ਕੀਤੀ ਹੋਈ ਆ ਜੀ।
ਠੀਕ ਹੈ।
ਹਾਂਜੀ, ਇਹਨਾਂ ਸਾਰੀ ਦੁਕਾਨ ਵਿੱਚੋਂ ਹੀ ਅਸੀਂ ਇਹ ਲੰਬਾਰੀ ਤੇ ਬੈੱਡ ਜੀ ਮੈਂ ਇਹਨਾਂ ਵਿੱਚੋਂ ਹੀ ਬਣਾਏ ਆ ਜੀ।
ਅੱਛਾ।
ਹਾਂਜੀ।
ਇਹ ਮਤਲਬ ਦੀ ਕਮਾਈ ਚੋਂ ਹੀ ਲਿਆ?
ਸਰ, ਅਸੀਂ ਮੈਂ ਇਹਦੇ ਵਿੱਚੋਂ ਫਰਨੀ- ਸਾਰਾ ਜੀ ਰਸੋਈ ਦਾ ਸਮਾਨ ਤਿਆਰ ਕਰਵਾਇਆ ਜੀ।
ਠੀਕ ਹੈ।
ਹਾਂਜੀ।
ਅੱਛਾ, ਇਹ ਵੀ ਇਸ ਤਰ੍ਹਾਂ ਹੀ ਕਰਵਾਇਆ?
ਹਾਂਜੀ, ਇਸ ਤਰ੍ਹਾਂ ਹੀ ਕਰਵਾਇਆ ਜੀ।
ਠੀਕ ਹੈ।
ਹਾਂਜੀ।
ਇਹ ਸੂਟ ਦਾ ਕੀ ਰੇਟ?
ਹਾਂ, ਇਹ ਸੂਟ ਪੰਦਰਾਂ ਸੌ ਦਾ ਪੈ ਜਾਏਗਾ।
ਆਹ
ਨਾਲੇ ਤਾਂ ਫੈਂਸੀ ਆ।
ਨਹੀਂ, ਇਹ ਕਾਟਨ ਦੇ। ਇਹ ਹੋਰ ਹੈ
ਕੱਪੜਾ। ਇਹਦਾ ਅਠਾਰਾਂ ਸੌ ਰੁਪਿਆ ਹੈ, ਇਹਦਾ ਇੱਕ ਹੀ ਰੇਟ ਆ। ਜੇ ਤੁਸੀਂ
ਪਹੁੰਚਿਆ ਤੇ ਵੀ ਹੈਗਾ ਵਰਕ?
ਨਹੀਂ, ਪਹੁੰਚਿਆ ਤੇ ਨਹੀਂ ਹੈਗਾ ਇਹਨਾਂ ਦਾ।
ਪਹੁੰਚੇ ਤੇ ਨਹੀਂ।
ਹਾਂਜੀ, ਜੇ ਤੁਸੀਂ ਸੂਟ ਇੱਥੋਂ ਵੀ ਸਵਾ ਸਕਦੇ ਆ।
ਹਾਂਜੀ।
ਤੇ ਇਹ ਦੇਖ ਲਓ, ਇੱਥੇ ਵੀ ਰੇਟ ਇਹਦਾ ਇੱਕ ਹੀ ਹੋਣਾ ਹੈ।
ਠੀਕ ਹੈ।
ਦੁਪੱਟਾ ਸੋਹਣਾ, ਇੱਕ ਆਹ ਦੁਪੱਟਾ ਹੈ। ਇਹ ਸਾਫ ਸੂਟਾਂ ਦੇ ਨਾਲ ਵੀ ਲੈ ਸਕਦੇ ਆ ਜਿੱਦਾਂ ਮਰਜ਼ੀ। ਹਾਂ, ਸਾਫ ਸੂਟ ਬਣਾ ਕੇ ਨਾ ਤੇ ਕਢਾਈ ਲਾ ਕੇ ਹਨਾ, ਉਦੋਂ ਆਉਣ ਜਾਣ ਵਾਲਾ ਵਧੀਆ ਬਣ ਸਕਦਾ ਹੈ।
ਆਹੋ।
ਇਹ ਢਾਈ ਸੌ ਦਾ ਦੁਪੱਟਾ ਹੈ। ਹਾਂਜੀ, ਇਹ ਵੀ ਦੁਪੱਟਾ ਸੂਟ ਦੇ ਨਾਲ।
ਇਹਦਾ ਕੀ ਪ੍ਰਾਈਸ ਹੈ?
ਇਹ ਤਾਂ ਬਾਰਾਂ ਸੌ।
ਇਹ ਚਾਦਰ ਦੀ
ਹਾਂਜੀ, ਇੱਕ ਇਹ ਦੁਪੱਟਾ ਹੈ। ਹਾਂਜੀ।
ਕੱਲਾ ਦੁਪੱਟਾ?
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਹਾਂਜੀ, ਵਧੀਆ ਜੀ, ਬੈਠੋ ਸੀ।
ਠੀਕ ਹੈ, ਸ਼ਾਬਾਸ਼, ਵਧੀਆ ਕੰਮ ਚੱਲ ਰਿਹਾ?
ਹਾਂਜੀ, ਬਹੁਤ ਵਧੀਆ ਕੰਮ ਚੱਲਦਾ ਪਿਆ ਜੀ।
ਠੀਕ ਹੈ, ਚਲੋ ਵਧੀਆ, ਉਦਾਂ ਤਾਂ ਰੌਣਕਾਂ ਲੱਗੀਆਂ।
ਹਾਂਜੀ ਹਾਂਜੀ ਸਰ, ਤੁਹਾਨੂੰ ਬੜੇ ਫੋਨ ਵੀ ਕੀਤੇ ਜੀ।
ਹਾਂ, ਮੈਂ ਥੋੜਾ ਬਿਜੀ ਹੋ ਗਿਆ ਸੀ ਜ਼ਿਆਦਾ।
ਤਾਂ ਕਰਕੇ।
ਠੀਕ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਜਿਹੜਾ ਕੰਮ ਚਲਾਇਆ, ਮੇਰਾ ਇੱਥੋਂ ਤੱਕ ਪਹੁੰਚਾਇਆ ਤੁਸੀਂ।
ਨਹੀਂ ਨਹੀਂ, ਕੋਈ ਇਹੋ ਜਿਹੀ ਵਧੀਆ ਵਧੀਆ।
ਹਾਂਜੀ,
ਮੈਂ ਵੀ ਅੱਜ ਇੱਧਰ ਆਇਆ ਸੀਗਾ, ਖਾਲੀ ਸੀ ਟਾਈਮ ਥੋੜਾ, ਮੈਂ ਕਿਹਾ ਅੱਜ ਮਿਲ ਕੇ ਆਉਂਦੇ ਆ।
ਠੀਕ ਹੈ ਜੀ।
ਚਲੋ ਠੀਕ ਹੈ, ਸ਼ਾਬਾਸ਼, ਕਰੋ ਕੰਮ, ਬਹੁਤ ਵਧੀਆ।
ਬੇਟਾ, ਚਾਹ ਲਿਆਓ। ਇੱਕ ਆਹ ਸੂਟ ਆ ਸਰ। ਕੱਪੜੇ ਮੈਂ ਸਰ ਨਾਲ ਮਿਲਣਾ ਹੀ, ਬਹੁਤ ਦੂਰੋਂ ਆਏ ਆ ਸਰ।
ਅਸੀਂ ਮਿਲ ਸਕਦੇ ਹਾਂ ਸਰ ਨੂੰ?
ਹਾਂਜੀ।
ਤੁਹਾਨੂੰ ਸਰ ਕਿੱਥੇ ਮਿਲੇ ਸੀ?
ਹਾਂਜੀ, ਮੈਨੂੰ ਸੁਖਮਨ ਨੇ ਮਿਲਾਇਆ ਸੀ ਸਰ ਨੂੰ।
ਅੱਛਾ।
ਹਾਂਜੀ।
ਸਿਰਜਣਾ ਅਤੇ ਸੰਵਾਦ ਸਾਹਿਤ ਰਜਿਸਟਰ ਮੋਗਾ, ਇਹਨਾਂ ਨੇ ਇੱਕ ਪ੍ਰੋਗਰਾਮ ਕਰਵਾਇਆ ਸੀ ਜਿਸ ਦਾ ਨਾਮ ਸੀ ਚਾਰ ਸਾਹਿਬਜ਼ਾਦੇ, ਅਤੇ ਉੱਥੇ ਮੈਂ ਵੀ ਸ਼ਾਮਿਲ ਹੋਈ, ਜਿਸ ਜਿਸ ਵਿੱਚ ਜਿੱਥੇ ਡਾਕਟਰ ਸਰਬਜੀਤ ਕੌਰ ਵੀ ਆਏ ਸਨ। ਉਹਨਾਂ ਨੇ ਸਾਨੂੰ ਦੱਸਿਆ ਕਿ ਤੁਸੀਂ ਪੜ੍ਹਾਈ ਦੇ ਨਾਲ ਨਾਲ ਕੋਈ ਹੋਰ ਕੰਮ ਵੀ ਕਰ ਸਕਦੇ ਹੋ, ਜਿਸ ਵਿੱਚ ਅਸੀਂ ਤੁਹਾਡੀ ਪੂਰੀ ਸਪੋਰਟ ਕਰਾਂਗੇ। ਅਤੇ ਮੈਂ ਉਹ ਗੱਲ ਆ ਕੇ ਆਪਣੀ ਮੰਮੀ ਨੂੰ ਦੱਸੀ ਅਤੇ ਉਹਨਾਂ ਨੇ ਕਿਹਾ ਆਪਾਂ ਵੀ ਉਹ ਸਭਾ ਨਾਲ ਗੱਲਬਾਤ ਕਰਦੇ ਹਾਂ। ਅਤੇ ਅਸੀਂ ਫਿਰ ਉਹ ਸਭਾ ਕੋਲ ਗਏ ਅਤੇ ਉਹਨਾਂ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੇ ਸਾਨੂੰ ਕਿਹਾ ਅਸੀਂ ਤੁਹਾਡੀ ਹਰ ਇੱਕ ਮਦਦ ਕਰਾਂਗੇ। ਅਤੇ ਫਿਰ ਇੱਦਾਂ ਮੈਂ ਅਤੇ ਮੇਰੇ ਮੰਮਾ ਫਿਰ ਅਸੀਂ ਉਹਨਾਂ ਨੂੰ ਮਿਲੇ ਅਤੇ ਡਾਕਟਰ ਸਰਬਜੀਤ ਕੌਰ ਬਰਾੜ ਨੇ ਸਾਨੂੰ ਸਮਝਾਇਆ ਅਤੇ ਅਤੇ ਉਹਨਾਂ ਦੀ ਟੀਮ ਨੇ ਦੱਸਿਆ ਕਿ ਅਸੀਂ ਤੁਹਾਡੀ ਹਰ ਇੱਕ ਕੰਮ ਵਿੱਚ ਸਹਾਇਤਾ ਕਰਾਂਗੇ। ਉਹਨਾਂ ਨੇ ਸਾਨੂੰ ਸਾਰਾ ਨੌਲੇਜ ਦਿੱਤੀ ਅਤੇ ਫਿਰ ਸਾਡਾ ਕੰਮ ਵਧੀਆ ਚੱਲ ਪਿਆ।
ਤੇ ਸਿਰਜਣਾ ਅਤੇ ਸੰਵਾਦ ਸਾਹਿਤ ਸਭਾ ਰਜਿਸਟਰਡ ਮੋਗਾ ਨੇ ਜਿਹੜੀ ਇਹ ਉਪਰਾਲਾ ਕਰਕੇ ਦੁਕਾਨ ਸ਼ੁਰੂ ਕਰਵਾਈ ਹੈ, ਤੁਸੀਂ ਖੁਸ਼ ਹੋ ਇਹ ਤੋਂ ਪੂਰੇ?
ਹਾਂਜੀ, ਬਹੁਤ ਜ਼ਿਆਦਾ ਖੁਸ਼ ਆ ਜੀ।
ਠੀਕ ਹੈ, ਕਿਉਂਕਿ ਹੁਣ ਤਾਂ ਕਾਫੀ ਮੈਂ ਦੇਖਿਆ ਅੱਜ ਤੇ ਕਾਫੀ ਰੌਣਕਾਂ ਲੱਗੀਆਂ ਸੀ।
ਹਾਂਜੀ ਹਾਂਜੀ।
ਤੇ ਬਹੁਤ ਵਧੀਆ। ਕੋਈ ਗੱਲ ਨਹੀਂ, ਤੁਸੀਂ ਖੁੱਲ੍ਹ ਕੇ ਕੰਮ ਕਰੋ ਤੇ ਅੱਗੇ ਤੋਂ ਵੀ ਜਦੋਂ ਤੁਸੀਂ ਇਹ ਕੰਮ ਕਰਦੇ ਹੋ, ਕਿਸੇ ਵੀ ਸਮੇਂ ਵੀ ਲੋੜ ਪੈਂਦੀ ਹੈ ਤੇ ਦੱਸਣਾ ਜ਼ਰੂਰ ਹੈ।
ਹਾਂਜੀ।
ਤੇ ਪਰ ਆਪਣੇ ਕੰਮ ਦਾ ਨਾ ਇੱਕ ਆਪਣਾ ਨਾਮ ਪੈਦਾ ਕਰੋ ਕਿ ਅਸੀਂ ਕੰਮ ਕੀਤਾ ਤੇ ਲੋਕਾਂ ਨੂੰ ਵੀ ਸਹੂਲਤ ਨਾਲ ਦੇਣੀ ਹੈ।
ਠੀਕ ਹੈ।
ਜ਼ਿਆਦਾ ਲਾਲਚ ਨਹੀਂ ਕਰਨਾ ਆਪਾਂ ਤੇ ਪਰ ਵਧੀਆ ਸਾਰਿਆਂ ਨੂੰ ਵਧੀਆ ਲੱਗਣਾ ਚਾਹੀਦਾ ਹੈ।
ਹਾਂਜੀ ਹਾਂਜੀ।
ਹੋਰ ਹੁਣ ਇਸ ਤੋਂ ਇਲਾਵਾ ਕੀ ਕੀ ਕਰਨਾ?
ਇਹ ਤੋਂ ਬਾਅਦ ਜਦੋਂ ਭੈਣਾਂ ਮੇਰੇ ਕੋਲ ਕੱਪੜੇ ਲੈਣ ਆਉਂਦੀਆਂ ਸੀ, ਉਹਨਾਂ ਨੇ ਮੈਨੂੰ ਇਹ ਵੀ ਕਿਹਾ ਵੀ ਤੁਸੀਂ ਹਨਾ ਜਿਵੇਂ ਘਰ ਦੇ ਆਹ ਵਾਲਾ ਸਮਾਨ ਆਏ, ਇਹ ਵਾਲਾ ਪਾਓ, ਤੇ ਫਿਰ ਮੈਂ ਇਹ ਸਮਾਨ ਪਾਇਆ, ਵਿੱਚ ਸਿਲਾਈ ਦਾ ਪਾਇਆ ਏ, ਤੇ ਇਸ ਤਰ੍ਹਾਂ ਕਰਕੇ ਜਿੱਦਾਂ ਜਿੱਦਾਂ ਕੋਈ ਵੀ ਭੈਣ ਚੀਜ਼ ਮੰਗਦੀ ਆ, ਉਹ ਚੀਜ਼ ਮੈਂ ਫਿਰ ਉਹ ਲਿਆਉਂਦੀ ਗਈ।
ਠੀਕ ਹੈ, ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ ਹਾਂਜੀ। ਇਹ ਜਗ੍ਹਾ ਤੇ ਸਮਾਨ ਪੂਰਾ ਨਹੀਂ ਆ ਰਿਹਾ ਸੀ, ਫਿਰ ਇਸ ਕਰਕੇ ਅਸੀਂ ਦੂਸਰੇ ਕਮਰੇ ਵਿੱਚ ਅੱਧਾ ਸਮਾਨ ਰੱਖਿਆ ਜੀ।
ਅੱਛਾ, ਠੀਕ ਹੈ।
ਹਾਂਜੀ, ਆਜੋ ਜੀ ਤੁਹਾਨੂੰ ਉੱਧਰ ਵੀ।
ਇਹਦਾ ਮਤਲਬ ਮੈਨੂੰ ਲੱਗਦਾ ਵੀ ਇੱਕ ਨਾ ਇੱਕ ਦਿਨ ਤਾਂ ਤੁਸੀਂ ਫਿਰ ਸ਼ਾਪਿੰਗ ਮਾਲ ਹੀ ਬਣਾ ਲਓਗੇ ਪੂਰਾ।
ਹਾਂਜੀ। ਹਾਂਜੀ ਸਰ, ਲੇਡੀਜ਼ ਆ ਵੀ ਸਮਾਨ ਮੰਗਦੀਆਂ ਸੀ, ਫਿਰ ਅਸੀਂ ਆ ਵੀ ਸਮਾਨ ਪਾਇਆ ਜੀ, ਕੁਛ ਇੱਧਰ ਪੈਕਿੰਗ ਕੀਤੀ ਹੋਈ ਆ ਜੀ।
ਠੀਕ ਹੈ।
ਹਾਂਜੀ, ਇਹਨਾਂ ਸਾਰੀ ਦੁਕਾਨ ਵਿੱਚੋਂ ਹੀ ਅਸੀਂ ਇਹ ਲੰਬਾਰੀ ਤੇ ਬੈੱਡ ਜੀ ਮੈਂ ਇਹਨਾਂ ਵਿੱਚੋਂ ਹੀ ਬਣਾਏ ਆ ਜੀ।
ਅੱਛਾ, ਇਹ ਮਤਲਬ ਦੀ ਕਮਾਈ ਚੋਂ ਹੀ ਲਿਆ?
ਹਾਂਜੀ। ਮਿਹਨਤ ਕਰਕੇ। ਹਾਂਜੀ ਹਾਂਜੀ।
ਅਲਮਾਰੀ ਵੀ ਤੇ ਬੈੱਡ ਵੀ?
ਹਾਂਜੀ। ਹਾਂਜੀ, ਮੈਂ ਮਿਹਨਤ ਕੀਤੀ ਆ ਤੇ ਅਸੀਂ ਮੈਂ ਇਹਦੇ ਵਿੱਚੋਂ ਫਰਨੀ ਸਾਰਾ ਜੀ ਰਸੋਈ ਦਾ ਸਮਾਨ ਤਿਆਰ ਕਰਵਾਇਆ ਜੀ।
ਹਾਂ, ਨਹੀਂ ਇਸ ਠੀਕ ਹੈ।
ਹਾਂਜੀ।
ਅੱਛਾ, ਇਹ ਵੀ ਇਸ ਤਰ੍ਹਾਂ ਹੀ ਕਰਵਾਇਆ ਕਿ?
ਹਾਂਜੀ, ਇਸ ਤਰ੍ਹਾਂ ਹੀ ਕਰਵਾਇਆ ਜੀ।
ਠੀਕ ਹੈ, ਬਹੁਤ ਵਧੀਆ।
ਹਾਂਜੀ।
ਚਲੋ ਬਹੁਤ ਵਧੀਆ, ਕੋਈ ਗੱਲ ਨਹੀਂ, ਮਤਲਬ ਤੁਸੀਂ ਖੁਸ਼ ਆ ਆਪਣੇ ਕੰਮ ਤੋਂ।
ਹਾਂਜੀ ਹਾਂਜੀ।
ਚਲੋ ਬਹੁਤ ਸੋਹਣੀ ਗੱਲ ਹੈ। ਠੀਕ ਹੈ, ਮੈਂ ਕਿਸੇ ਦਿਨ ਟੀਮ ਨੂੰ ਵੀ ਕਹੂੰਗਾ, ਉਹ ਵੀ ਘਰੇ ਕਿਸੇ ਦਿਨ ਪੂਰੇ ਗੇੜਾ ਮਾਰ ਕੇ ਜਾਣਗੇ, ਡਾਕਟਰ ਸਾਹਿਬ ਵੀ ਆਉਣਗੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਚਲੋ ਠੀਕ ਹੈ ਜੀ, ਕੋਈ ਵੀ ਗੱਲਬਾਤ ਹੋਈ ਤੇ ਜ਼ਰੂਰ ਦੱਸਿਆ ਜੇ।
ਠੀਕ ਹੈ ਜੀ। ਠੀਕ ਹੈ।
ਹੋਰ ਵੀ ਕੁੜੀਆਂ ਜਿਹੜੀਆਂ ਉਹ ਨਾਲ ਜੋੜੋ, ਜੇ ਕੋਈ ਕੁੜੀਆਂ ਹੋਰ ਸਿਲਾਈ ਦੇ ਵਿੱਚ ਅੱਗੇ ਆ ਜਾਂਦੀਆਂ ਜਾਂ ਕੋਈ ਇਹੋ ਜਿਹਾ ਵੀ ਕੰਮ ਕਰਨਾ ਚਾਹੁੰਦਾ, ਉਹਨਾਂ ਨੂੰ ਵੀ ਜੋੜ ਲਓ ਅੱਗੇ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਚਲੋ ਠੀਕ ਹੈ, ਸ਼ਾਬਾਸ਼। ਬਹੁਤ ਚਲੋ ਬਹੁਤ ਵਧੀਆ ਕੰਮ ਤੁਹਾਡਾ ਚੱਲ ਰਿਹਾ ਤੇ ਇਦਾਂ ਹੀ ਇਹਨੂੰ ਜਾਰੀ ਰੱਖੋ।
ਹਾਂਜੀ।
ਕੋਈ ਹੋਰ ਵੀ ਕੁੜੀਆਂ ਹੈਗੀਆਂ ਜਿਹੜੀਆਂ ਕਿ ਮਤਲਬ ਵੀ ਤੁਹਾਡੇ ਵੱਲ ਵੇਖ ਕੇ ਤੇ ਅੱਗੇ ਵਧਣਾ ਚਾਹੁੰਦੀਆਂ?
ਹਾਂਜੀ, ਇਹ ਮੇਰੇ ਨਾਲ ਹੀ ਖੜੀ ਆ ਜੀ।
ਅੱਛਾ।
ਤੇ ਇਹ ਸਿਲਾਈ ਦਾ ਕੰਮ ਮੇਰੇ ਨਾਲ ਹੀ ਕਰਾਉਂਦੀ ਆ, ਨਾਲ ਮੇਰੀ ਹੈਲਪ ਕਰਾਉਂਦੀ ਆ ਜੀ। ਤੇ ਇਹ ਵੀ ਚਾਹੁੰਦੀ ਆ ਕਿ ਮੇਰੇ ਤਰ੍ਹਾਂ ਇਹ ਵੀ ਕੰਮ ਘਰੇ ਕਰ ਸਕੇ।
ਅੱਛਾ। ਠੀਕ ਹੈ।
ਹਾਂਜੀ।
ਹਾਂ, ਤੁਸੀਂ ਵੀ ਚਾਹੁੰਦੇ ਹੋ ਕੰਮ ਕਰਨਾ ਜੀ?
ਹਾਂਜੀ।
ਠੀਕ ਹੈ। ਜੇ ਤੁਹਾਨੂੰ ਆਪਾਂ ਸਲਾਹ ਦੇ ਕੇ ਕੰਮ ਸ਼ੁਰੂ ਕਰਵਾਈਏ ਤੇ ਤੁਸੀਂ ਕਰ ਲਓਗੇ ਇਹ ਕੰਮ?
ਹਾਂਜੀ।
ਠੀਕ ਹੈ, ਚਲੋ ਠੀਕ ਹੈ, ਕੋਸ਼ਿਸ਼ ਕਰਦੇ ਹਾਂ, ਬਹੁਤ ਵਧੀਆ।
ਹਾਂਜੀ।
ਤੇ ਇਸੇ ਤਰੀਕੇ ਦੇ ਨਾਲ ਨਾ ਅੱਗੇ ਵੀ ਲੋਕਾਂ ਨੂੰ ਦੱਸੋ, ਜਿਹੜੀਆਂ ਸਾਡੇ ਸਮਾਜ ਦੇ ਵਿੱਚ ਔਰਤਾਂ, ਉਹਨਾਂ ਨੂੰ ਇਹ ਹੋਣਾ ਚਾਹੀਦਾ ਕਿ ਅਸੀਂ ਜੋ ਵੀ ਕਰਨਾ ਚਾਹੀਏ ਅਸੀਂ ਕੰਮ ਕਰ ਸਕਦੀਆਂ।
ਹਾਂਜੀ।
ਤੇ ਜੇ ਇੱਕ ਮਰਦ ਵੀ ਸਾਰਾ ਦਿਨ ਮਿਹਨਤ ਕਰਦਾ ਤੇ ਉਹਦੀ ਮਿਹਨਤ ਦੇ ਨਾਲ ਆਪਾਂ ਨੂੰ ਪਤਾ ਵੀ ਘਰ ਦੇ ਵਿੱਚ ਗੁਜ਼ਾਰਾ ਮੁਸ਼ਕਲ ਹੁੰਦਾ, ਤੇ ਜੇ ਔਰਤ ਵੀ ਉਹਦੇ ਨਾਲ ਕੰਧੇ ਨਾਲ ਕੰਧਾ ਜੋੜ ਕੇ ਖੜ ਜਾਵੇ ਤੇ ਉਹ ਵੀ ਜ਼ਿੰਮੇਵਾਰੀ ਲਵੇ ਬਰਾਬਰ ਦੀ, ਤਾਂ ਫਿਰ ਜਿਹੜੀ ਬੱਚ।
ਹਾਂਜੀ। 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 ਹਾਂਜੀ।